ਮੁਰਦਾਬਾਦ! ਪ੍ਰਧਾਨ ਮੰਤਰੀ ਮੋਦੀ ਮੁਰਦਾਬਾਦ! ਮੋਦੀ ਮੁਰਦਾਬਾਦ! ਮੋਦੀ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! BJP ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! BJP ਮੁਰਦਾਬਾਦ! BJP ਮੁਰਦਾਬਾਦ!
ਤੁਹਾਡਾ ਕੋਈ ਮਸਲਾ ਨਾ ਆਪਾਂ ਉੱਥੇ ਰੱਖਦੇ ਹਾਂ। ਪਰ ਥੋੜਾ ਜਿਹਾ ਸਾਡਾ ਵੀ ਤੁਸੀਂ ਸਾਥ ਦਿਓ।
ਬੱਬੂ ਜੀ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਆ, 50 ਕਿੱਲੇ ਵਾਲੇ ਤੁਹਾਡੇ ਵਾਲੇ ਬੰਨੇ ਖੜੇ ਆ, ਇੱਧਰ 2-4 ਕਿੱਲੇ ਵਾਲੇ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਠੀਕ ਹੈ? ਮੈਂ ਵੀ ਮਤਲਬ ਕਿਸਾਨ ਹਾਂ, ਟਰੈਕਟਰ ਰੱਖਦਾ, ਮੈਨੂੰ ਸਭ ਨੂੰ ਪਤਾ। ਦੇਖੋ, ਗੱਲ ਇਹ ਹੈ, ਆਪਾਂ ਤੁਹਾਡੇ ਜਿਹੜੇ ਮਸਲੇ ਰੱਖਦੇ ਹਾਂ, ਤੁਸੀਂ ਮੌਕਾ ਤਾਂ ਦਿਓ। ਤੁਸੀਂ ਗੱਲ ਇਹ ਹੈ ਕਿ ਤੁਸੀਂ ਮਤਲਬ ਖਿਲਾਫ ਹੀ ਚਲੀ
ਅਸੀਂ ਗੱਲ ਹੀ ਖਾਣੀ ਹੈ, ਅਸੀਂ ਕੋਈ ਲੜਨਾ ਥੋੜਾ।
ਬਹੁਤ ਧੰਨਵਾਦ।
ਹਾਂਜੀ, ਹਾਂਜੀ।
ਗੱਲ ਸੁਣ ਲਓ, ਗੱਲ ਸੁਣ ਲਓ। ਦੇਖੋ, ਆਪਣੇ ਛਾਤੀ ਦਾ ਫੜ ਕੇ ਗੱਲ ਕਰਿਓ। ਹਾਂਜੀ, ਹਾਂਜੀ। ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਹ ਜਿਹੜੀ ਸਰਕਾਰਾਂ ਤੁਸੀਂ ਬਣਾਇਆ ਕਰਦੇ ਨੇ, ਦੱਸੋ ਮੈਂ ਕੀ ਹੈ, ਤੁਸੀਂ ਲੱਗ ਕੇ ਦੇਖੋ।
ਮੈਂ ਤਾਂ
ਆਰਾਮ ਨਾਲ, ਆਰਾਮ, ਆਰਾਮ ਨਾਲ, ਆਰਾਮ ਨਾਲ। ਕੱਲ ਹੋਈ ਵੀ।
ਅੱਛਾ, ਬੇਨਤੀ ਹੈ।
ਹਾਂਜੀ।
ਤੁਹਾਡਾ ਐਸਐਸਪੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਤੁਹਾਡਾ ਡੀਸੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਹੁਣ ਤੁਸੀਂ ਇਹਨਾਂ ਦੀ, ਤੁਹਾਂ ਉੱਥੇ ਸਾਡੀ ਕਿਉਂ ਨਹੀਂ ਮਦਦ ਕੀਤੀ ਪੁਲਿਸ ਵਾਲੇ? ਤੁਸੀਂ ਪਹਿਲਾਂ ਮੈਨੂੰ ਜਵਾਬ ਦਿਓ ਆਪਣਾ।
ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ। ਅਸੀਂ ਪਰ ਕਿਸੇ ਦੀ ਮਦਦ ਨਹੀਂ ਕਰਦੇ। ਅਸੀਂ ਆਨੇ ਆ ਵੀ ਜਿਸ ਤਰ੍ਹਾਂ ਕਿਤੇ ਕਿਸਾਨ ਉਹ ਪਿੱਛੋਂ ਰਾਜਪੁਰੇ ਉਹ ਆਰਡਰ ਠੀਕ ਠਾਕ ਰਵੇ ਤੁਹਾਡਾ। ਤੁਸੀਂ ਵੀ ਤੰਦਰੁਸਤੀ ਘਰ ਜਾਓ, ਇਹ ਵੀ ਤੰਦਰੁਸਤੀ ਘਰ ਜਾਣ, ਲਾਅ ਐਂਡ ਆਰਡਰ ਬਿਲਕੁਲ ਠੀਕ ਰਵੇ। ਅਸੀਂ ਤੁਹਾਡੇ ਵਾਸਤੇ ਹੀ ਆਏ ਆ।
ਸਾਡੇ ਭਰਾ ਨੇ।
ਬਿਲਕੁਲ ਜੀ।
ਰਹੇ ਆ। ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ, ਬਿਲਕੁਲ।
ਸ਼ਿਗਲੀ ਨੇ ਫੂਲ ਮਾਰਾ, ਮਨਸੂਰ ਨੇ ਰੋ ਪੁਕਾਰਾ।
ਬਿਲਕੁਲ ਠੀਕ।
ਯਾਰ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ 275 ਬੰਦਾ ਅੰਨ੍ਹਾ ਹੋ ਗਿਆ, ਮੁੰਡਾ ਨੌਜਵਾਨ 25, 26, 26 ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਨਹੀਂ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਆਪਣਾ ਇਹ ਦੇਖੋ ਜੀ, ਗੱਲ ਇਹ ਹੈ ਇਹ ਆਪਾਂ ਵੀ ਕਿਸਾਨ ਪਰਿਵਾਰ ਤੋਂ ਹੈ।
ਠੀਕ ਹੈ ਜੀ।
ਠੀਕ ਹੈ ਜੀ, ਸਾਨੂੰ ਵੀ ਉਨਾ ਦੁੱਖ ਹੈ।
ਨਾ ਵਿੱਚ ਬੋਲੋ ਨਾ ਵੀ ਐਦਾਂ ਗਲਤ ਗੱਲ ਆ ਕੰਮ ਨਾ ਕਰੋ।
ਸਾਨੂੰ ਵੀ ਇੰਨਾ ਦੁੱਖ ਹੈ ਉਹਦੇ ਨੌਜਵਾਨ ਦੇ ਮਰਨ ਦਾ ਜਿੰਨਾ ਤੁਹਾਨੂੰ ਦੁੱਖ ਹੈ। ਤੇ ਇਸ ਕਰਕੇ ਉਹਦਾ ਪਰਚਾ ਜਿਹੜਾ ਨਾ ਜੀ ਉਹਨਾਂ ਨੇ ਦਰਜ ਕਰਤਾ।
ਪਰਚਾ। ਵੇਖੋ, ਇਹ ਨਹੀਂ ਗੱਲ, ਵੇਖੋ, ਨਹੀਂ ਨਹੀਂ, ਜਮਹੂਰੀਅਤ ਜਿਹੜੀ ਜਮਹੂਰੀਅਤ ਗੱਲ ਹੈ,
ਬਹਿਸ ਆ ਆਪਾਂ ਪਿੱਛੇ ਬਣਾਈ
ਪ੍ਰਧਾਨ ਜੀ,
ਹਿੰਦੁਸਤਾਨ ਦੇ ਅਸੀਂ ਵਾਸੀ ਹਾਂ। ਵੇਖੋ, ਆਪਾਂ ਸਾਰੇ ਵਾਸੀ ਆ ਨਾ। ਇੱਕ ਕੰਡੇ ਲਾ ਦੇਣੇ ਸੜਕ ਜਾਂਦੀ ਤੇ ਨਾਂ ਲੈਣਾ ਸਾਡਾ ਵੀ ਕਿਸਾਨ ਬੰਦ ਕਰ ਦਿੰਦੇ। ਯਾਰ, ਇਹ ਗੱਲ ਬਣਦੀ ਆ? ਤੁਸੀਂ ਇਹ ਗੱਲ ਬਣਦੀ ਨਹੀਂ।
ਨਹੀਂ, ਚਲੋ ਕਰਦੇ ਆ।
ਜੇ ਉੱਥੇ ਅਸੀਂ ਚਲੇ ਵੀ ਜਾਂਦੇ, ਅਸੀਂ ਕਰਨਾ ਕੀ ਸੀ? 13 ਮਹੀਨੇ ਸਾਡਾ 750 ਬੰਦਾ ਉੱਥੇ ਸਾਡਾ ਸ਼ਹੀਦ ਹੋ ਗਿਆ। ਜੇ ਮੋਦੀ ਐਡਾ ਅਕਲ ਵਾਲਾ ਹੁੰਦਾ, ਸਿਆਣਾ ਬਿਆਣਾ ਇਹ ਬੰਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ, ਜੇ ਉੱਥੇ ਦੂਜੇ ਦਿਨ ਹੀ ਆ ਜਾਂਦਾ।
ਚਲੋ ਇਦਾਂ ਨਹੀਂ ਕਹਿੰਦੇ, ਇਦਾਂ ਨਹੀਂ ਕਹਿੰਦਾ ਹੁੰਦਾ। ਦੇਖੋ, ਮੋਦੀ ਨੇ ਜੋ ਕੁਛ ਪੰਜਾਬ ਬਾਰੇ ਕੀਤਾ ਕਿਸੇ ਨੇ ਵੀ ਨਹੀਂ ਕੀਤਾ।
ਨਹੀਂ ਨਹੀਂ, ਦੂਜੇ ਦਿਨ ਹੀ ਆ ਜਾਂਦਾ ਸਾਡੇ ਸਿੰਘੂ ਬਾਰਡਰ ਦੇ ਉੱਤੇ ਤੇ ਭਰਾਓ, ਜਿਹੜਾ ਕਾਲੇ ਕਾਨੂੰਨ ਨੇ ਮੈਂ ਸਾਰੇ ਪਿਛਾਂਹ ਲੈ ਜਾਣਾ, ਤੇ ਮੁੜ ਕੇ ਵੀ ਖੜੇ, ਮੁੜ ਕੇ ਵੀ ਖੜੇ।
ਹਾਂ ਕਰਕੇ ਨਹੀਂ ਨਹੀਂ, ਤੁਹਾਡੇ ਸਾਹਮਣੇ
ਕੀ ਫਾਇਦਾ ਹੋਇਆ
ਤੁਸੀਂ ਤਾਂ ਬੜੇ ਸੂਝਵਾਨ ਜੇ।
ਸੂਝਵਾਨ ਹੋ।
ਸਾਨੂੰ ਮਰਵਾ ਕੇ ਯਾਰ?
ਅੱਲਾ
ਹਾਂਜੀ, ਦੇਖੋ,
ਅੱਗੇ ਅੱਗੇ।
ਤੁਸੀਂ
ਅਸੀਂ ਜਿੰਨਾ ਚਿਰ
ਤੁਸੀਂ ਤੁਹਾਡੇ ਆਪਾਂ
ਤਾਂ ਬੜੇ ਸੂਝਵਾਨ ਜੇ, ਵੱਡੇ ਜੇ, ਤੁਹਾਡੇ ਤੋਂ
ਨਹੀਂ ਨਹੀਂ, ਸਾਡੀ ਕੋਈ ਲੜਾਈ ਥੋੜੀ ਆ, ਸਾਡੇ ਭਰਾ ਹੋ ਤੁਸੀਂ ਸਾਰੇ।
ਆ ਬਸ। ਹਾਂ,
ਵੇਖੋ, ਸਾਨੂੰ ਇਹਨਾਂ ਦੇ ਖਿਲਾਫ ਤੁਰਨ ਦਾ ਹੱਕ ਆ, ਪਰ ਤੁਹਾਡੇ ਗਲ ਪੈਣ ਦਾ ਹੱਕ।
ਹਾਂ, ਨਹੀਂ,
ਕਿਸੇ ਨੂੰ ਵੀ ਨਹੀਂ ਹੱਕ, ਕਿਸੇ ਨੂੰ ਨਹੀਂ।
ਹਾਂ, ਬਸ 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 ਬਸ, ਬਿਲਕੁਲ ਬਿਲਕੁਲ,
ਗੁੱਸੇ ਕਿਲੇ ਗੁੱਸੇ ਗੁੱਸੇ
ਇੱਕ ਪਰਿਵਾਰ
ਹਾਂ, ਬਸ ਬਸ, ਹੋਰ ਸਾਡੀ ਕੋਈ ਗੱਲ ਨਹੀਂ।
ਇਸ ਲਈ ਤਾਂ ਇਸ ਲਈ ਚੁਣਾਵ ਹੈ, ਬਾਕੀ ਲੋਕ ਵੀ ਬਾਕੀ ਨਹੀਂ ਨਹੀਂ, ਦੇਖੋ ਬਾਕੀ ਲੋਕ ਵੀ ਆਏ।
ਇਲੈਕਸ਼ਨ ਤੁਸੀਂ ਲੜ ਰਹੇ ਹੋ, ਲੜੋ, ਗੱਲ ਤੇ ਵੋਟਾਂ ਦੀ ਆ, ਪਰ ਹੁਣ ਸਾਡਾ ਵੀ ਮੌਕਾ ਤੁਹਾਡੇ ਨਾਲ ਗੱਲ ਕਰਨ ਦਾ ਭਾਈ।
ਉਹ ਚਲੋ ਸਾਡੀ ਵੀ ਸੁਣ ਲਓ, ਗੱਲ ਇਹ ਹੈ
ਨਹੀਂ ਕਰੋ, ਜ਼ਰੂਰ ਕਰੋ।
ਆ ਕਰੋ।
ਬਾਕੀ ਲੋਕ ਵੀ ਵੋਟਾਂ ਮੰਗੇ ਕਰਦੇ।
ਜਦੋਂ ਤੁਹਾਡੇ ਵਰਗੇ ਆਉਂਦੇ ਨੇ ਤੇ।
ਆਪਾਂ ਤੁਹਾਡੇ ਨਾਲ ਸਭ ਸਵਾਲ ਜਵਾਬ ਕਰਨਾ, ਜਿਹਦੇ 'ਚ ਤੁਸੀਂ ਦਿੱਲੀ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਕੀਤੇ ਸਮਝੌਤੇ ਜਿਹੜੇ ਸੀ ਉਹ ਲਾਗੂ ਨਹੀਂ ਕੀਤੇ। MSP ਦਾ ਗਰੰਟੀ ਕਾਨੂੰਨ ਜਿਹੜਾ ਸੀ ਉਹ ਤੁਸੀਂ ਬਣਾਇਆ ਨਹੀਂ ਵਾਅਦਾ ਕਰਕੇ। ਜਿਹੜੇ ਲਖੀਮਪੁਰ ਖੀਰੀ, ਹਾਂਜੀ,
ਕਿਹੜੀ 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 ਫਸਲ ਲੱਗਦੀ ਪੰਜਾਬ ਪੰਜਾਬ 'ਚ ਕਿਹੜੀ ਕਿਹੜੀ ਫਸਲ ਲੱਗਦੀ, ਮੈਨੂੰ ਦੱਸ ਦਿਓ।
ਨਹੀਂ, ਸਾਡਾ ਜਿਹੜਾ
ਪੰਜਾਬ ਦੀ ਸਾਰੀ ਫਸਲਾਂ ਲੱਗਦੀਆਂ ਨੇ।
ਨਹੀਂ, ਸਾਰੀਆਂ ਲੱਗਦੇ,
ਨਹੀਂ, ਜਿਹੜੀ
ਤੁਸੀਂ ਖੁਦ
ਜਿਹੜੀ ਗੱਲ ਕਰੋ।
ਐਸਕੇਐਮ ਆ ਨਾ, ਜਿਹੜੀ ਐਸਕੇਐਮ
ਕਿਸਾਨ ਹੋ, ਤੁਹਾਨੂੰ ਸਾਰਾ ਪਤਾ।
ਮੈਂ ਤੁਹਾਨੂੰ ਉਹੀ ਪੁੱਛੇਗਾ ਨਾ, ਕਿਹੜੀ ਕਿਹੜੀ ਫਸਲਾਂ ਲੱਗਦੀਆਂ ਨੇ, ਜਿਹੜੀ ਜਿਹੜੀ
ਆ, ਉਹ 542 ਪਾਰਟੀਆਂ ਨੇ। ਜਿਹੜੀ
ਤੁਸੀਂ ਖੁਦ ਕਿਸਾਨ ਹੋ, ਤੁਹਾਡਾ
ਫਸਲਾਂ ਲੱਗਦੀਆਂ ਨਾ।
ਐਸਕੇਐਮ ਆ, ਉਹ 'ਚ 542 ਪਾਰਟੀਆਂ ਨੇ।
ਸਾਰਾ ਪਤਾ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ,
ਦੇਖੋ, ਮੈਂ ਗੱਲ ਇਹ ਹੈ, ਮੈਂ ਜਿਹੜੀ ਗੱਲ ਕਰ, ਤੁਸੀਂ ਕਿਹਾ ਨਾ MSP ਦੀ ਗੱਲ,
ਉਹ ਮੇਰੇ ਨਾਲ ਗੱਲ ਕਰੋ ਜੀ,
ਲਖੀਮਪੁਰ ਖੀਰੀ ਕਾਂਡ ਦੇ ਮੁੱਖ
ਕਿਹੜੀ ਕਿਹੜੀ ਫਸਲ ਲੱਗਦੀ, ਆਪਾਂ
ਉਹ ਮੇਰੇ ਨਾਲ ਗੱਲ
ਦੋਸ਼ੀ ਜਿਹੜੇ ਆ
ਗੱਲ ਕਰ ਲੈਂਦੇ ਹਾਂ,
ਕਰੋ।
ਅਜੇ ਮਿਸ਼ਰਾ ਟੈਣੀ।
ਤੇ ਉਹ ਕਰ ਦਿੰਦੇ ਹਾਂ।
542 ਪਾਰਟੀਆਂ ਨੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ, ਸਮਝਦੇ ਹੋ?
ਅੱਛਾ,
ਉਹਦੇ ਵਿੱਚ ਸਾਰੀਆਂ ਹੀ ਆਉਂਦੀਆਂ, ਸਾਰਾ ਇੰਡੀਆ ਹੀ ਆਉਂਦਾ, ਸਾਰੇ ਕਿਸਾਨ ਨੇ ਵਿਚਾਰੇ।
ਸਾਰਾ
ਅਸੀਂ ਕੋਈ ਬਹੁਤੇ ਵਡਿਆਈ ਵਾਲੇ ਨਹੀਂ ਇੱਥੋਂ ਵਾਲੇ, ਸਾਡਾ ਸਾਰਾ ਹਿੰਦੁਸਤਾਨ ਹੀ ਕਿਸਾਨਾਂ ਦਾ, ਸਮਝਦੇ ਹੋ? ਅੱਜ ਜੇ ਕਿਸਾਨ ਖਤਮ ਹੋ ਜੇ, 80% ਲੋਕ ਇਹਦੇ ਨਾਲ ਨੇ ਨਿਰਭਰ, ਤੇ ਤੁਹਾਡਾ ਸਭ ਕੁਝ ਨਾ ਖਰਾਬੀ ਪੈ ਜਾਏਗੀ। ਸਿਆਣੇ ਬਣੋ, ਉਹਨੂੰ ਸਮਝਾਓ। ਆਪਣਿਆਂ ਨੂੰ ਮਾਰ ਕੇ ਕਦੀ ਕੋਈ ਗਾਂਹ ਨਹੀਂ ਤੁਰਿਆ।
ਗੱਲ ਇਹ ਹੈ ਕਿ ਜੋ ਕੁਝ ਪੰਜਾਬ ਦੇ
ਤੁਹਾਡੀ
ਏਦਾਂ ਨਾ ਕਰੋ।
ਅਪੀਲ ਉੱਥੇ
ਸਾਨੂੰ
ਤੁਹਾਡੀ ਗੱਲ ਪੂਰੀ ਰੱਖਣੀ ਆ। ਬੱਬੂ ਜੀ ਨੇ
ਗੱਲ ਤੁਹਾਡੀ
ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ? ਪੰਜਾਬ 'ਚ ਕਣਕ ਝੋਨਾ ਸਾਨੂੰ ਮਜਬੂਰੀ ਆ ਸਾਡੀ।
ਗੱਲ ਹੌਸਲਾ ਕਰਨੀ।
ਠੀਕ ਆ, ਵੇਖੋ ਜੀ, ਕਣਕ ਝੋਨਾ ਜਿਹੜਾ ਨਾ ਸਾਡੀ ਝੋਨਾ ਜਿਹੜਾ ਸਾਡੇ ਤਾਂ ਥੋਪਿਆ ਗਿਆ, ਅੰਨ ਭੰਡਾਰ ਪੂਰਾ ਕਰਨ ਨੂੰ ਤੁਸੀਂ ਆਪ ਤੁਹਾਡੀਆਂ ਸਰਕਾਰਾਂ ਨੇ ਥੋਪਿਆ ਸਾਡੇ। ਤੁਸੀਂ ਸਾਨੂੰ ਮੱਕੀ ਤੇ MSP ਦਿਓ, ਮੂੰਗੀ ਤੇ MSP ਦਿਓ, ਬਾਜਰੇ ਤੇ MSP ਦਿਓ, ਅਸੀਂ ਲਵਾਂਗੇ। ਕਿਉਂ ਨਹੀਂ ਫਸਲ ਬਦਲਾਂਗੇ? ਉਹਦਾ ਕਾਰਨ ਇਹ ਆ, ਵੇਖੋ ਬੱਬੂ ਜੀ, ਮੇਰੀ ਗੱਲ ਸੁਣੋ, ਮੇਰੀ ਪੂਰੀ ਹੋਣ ਦਿਓ, ਮੇਰੀ ਪੂਰੀ ਹੋਣ ਦਿਓ।
ਚਲੋ ਸੁਣਾਓ।
ਉਹਦਾ ਵੇਖੋ ਕਾਰਨ, ਕਣਕ ਝੋਨਾ ਹੁਣ ਕਿਸਾਨ ਦਾ ਬੀਜਣ ਦਾ, ਜੇ ਕਿਸਾਨ ਕਣਕ ਝੋਨਾ ਨਹੀਂ ਬੀਜਦਾ, ਇਹਨੂੰ ਜੋ 1000 ਰੁਪਏ ਨੂੰ ਮੱਕੀ ਵਿਕਦੀ ਆ, ਜਦੋਂ ਕਿਸਾਨ ਦੀ ਆਉਂਦੀ 800-900 ਤੋਂ 1000 ਰੁਪਏ ਚ। ਸਰੋਂ ਦੀ 7500 ਰੁਪਏ MSP ਆ, ਠੀਕ ਆ ਜੀ। ਹੁਣ ਤੁਸੀਂ ਮੰਡੀ ਜਾ ਰੇਟ ਪਤਾ ਕਰੋ ਕੀ ਆ ਸਰੋਂ ਦਾ, 4500 ਤੋਂ 5000 ਰੁਪਈਆ ਵਾ।
ਕਣਕ ਦਾ ਕੀ ਭਾਅ ਹੈ?
ਤੇ ਕਣਕ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਾਡੀ ਮਜਬੂਰੀ ਆ, ਪਰ ਵੀ ਚਾਹੀਦੀ ਆ।
ਗੱਲ
ਬੱਬੂ ਜੀ ਦੀ ਗੱਲ ਗੱਲ ਸੁਣੋ ਉਹਨਾਂ ਦੀ।
ਹਾਂਜੀ, ਹੁਣ ਤੁਸੀਂ ਦੱਸੋ।
ਦੇਖੋ, ਤੁਸੀਂ ਪਾਪਾ ਜੀ ਆਪਣੀ ਗੱਲ ਰੱਖੀ, ਪਲੀਜ਼ ਉਹਨਾਂ ਦੀ
10 ਸਾਲ ਚ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਪਿਛਲੇ 10 ਸਾਲ
ਨਹੀਂ, ਤੁਸੀਂ ਕੌਣ ਹੋ?
ਪਿੰਡ ਦੇ ਨੇ ਇੱਥੋਂ ਕੋਈ ਹੋਣਗੇ।
ਮੈਂ ਵੀ ਤੁਹਾਡੇ ਅੰਗ
ਤੁਸੀਂ ਇਹਦੇ ਵਿੱਚ ਬੋਲਣਾ ਨਹੀਂ ਯਾਰ।
ਤੁਸੀਂ ਨਹੀਂ ਬੋਲਣਾ।
ਆਪਸ 'ਚ ਗੱਲ ਕਰੋ।
ਤੁਸੀਂ ਬਾਹਰ ਦਾ ਬੰਦਾ ਨਹੀਂ ਬੋਲਣਾ।
ਅਸੀਂ ਖੜੇ ਆ।
ਮੇਰਾ ਕਿਸਾਨ ਯੂਨੀਅਨ ਬੰਦਾ ਕੋਈ ਕੋਈ ਬਾਹਰ ਨਹੀਂ ਗੱਲ ਕਰੇਗਾ।
ਫਸਲਾਂ ਦੇ ਜਿਸ ਤਰੀਕੇ ਨਾਲ ਰੇਟ ਵਧੇ ਨੇ, ਇੰਨੇ ਤੁਸੀਂ ਦੱਸ ਲਓ ਪਿਛਲੇ 50 ਸਾਲ ਚ ਵਧੇ ਨੇ?
ਹਾਂਜੀ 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 ਹਾਂਜੀ।
ਨਹੀਂ, ਤੁਹਾਡੇ
ਕਣਕ ਦਾ ਵਧਿਆ, ਝੋਨੇ ਦਾ ਵਧਿਆ।
ਨਹੀਂ, ਸਾਡੇ ਯਾਰ ਇਹ ਦਲੀਲ ਕਰਨ ਦੇ, ਦਲੀਲ ਨਾਲ ਗੱਲ ਹੋਣ ਡਈ ਆ।
ਦਲੀਲ ਨਾਲ ਗੱਲ ਕਰਾਂਗੇ, ਦਲੀਲ ਨਾਲ।
ਹਰ ਫਸਲ ਦਾ ਰੇਟ ਜਿਹੜਾ ਵਧਿਆ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਵਧਿਆ ਨਾ ਜੀ?
ਬਿਲਕੁਲ।
ਤੁਸੀਂ ਗੱਲ ਕਰਦੇ ਹੋ ਜੋ ਕੁਝ ਪੰਜਾਬ ਬਾਰੇ ਮੋਦੀ ਜੀ ਨੇ ਕੀਤਾ ਨਾ ਜੀ, ਕਿਸੇ ਨੇ ਨਹੀਂ ਕੀਤਾ।
ਕੀ ਕੀਤਾ? ਹਰਿਆਣੇ ਦੇ ਬਾਰਡਰ ਤੇ ਕਿੱਲ ਲਾਤੇ ਆ, ਵਾਕਿਆ ਕਿਸੇ ਨੇ ਨਹੀਂ ਕੀਤਾ।
ਗੱਲ ਇਹ ਸੁਣ ਲਓ, ਦੇਖੋ ਗੱਲ ਇਹ ਹੈ ਕਿ ਇੱਥੇ ਕਾਨੂੰਨ ਵਿਵਸਥਾ ਵੀ ਬਣਾਉਣੀ ਨੇ।
ਹਾਂਜੀ।
ਵੀ ਹੁਣ ਤੁਸੀਂ ਕਹੋਗੇ ਦਿੱਲੀ 'ਚ ਉੱਥੇ
ਨਹੀਂ, ਜੇ ਕਿਸਾਨ ਦਿੱਲੀ ਤੋਂ ਜਾਂਦਾ ਫਿਰ ਕਾਨੂੰਨ ਵਿਵਸਥਾ ਭੰਗ ਹੋ ਜਾਂਦੀ ਆ।
ਉਹ ਯਾਰ ਕਹਦੇ ਅੱਗੇ ਨਹੀਂ ਹੋਇਆ? ਅੱਗੇ ਵੀ ਹੋਇਆ, ਲਾਲ ਕਿਲੇ ਚੜ ਗਏ ਯਾਰ।
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਸਰਪੰਚ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰੇ ਇੱਕ ਮਿੰਟ, ਇੱਕ ਮਿੰਟ।
ਵੱਡੇ ਕੰਮ ਪੰਜਾਬ ਦੇ ਆ।
ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਵੱਡੇ ਕੰਮ ਨੇ।
ਤੁਹਾਡੀਆਂ ਜਿਹੜੀਆਂ ਠੀਕ ਆ,
ਸਾਡੇ ਲੈਵਲ ਦਾ ਕੰਮ ਨਹੀਂ, ਅਸੀਂ ਸਾਡੇ ਲੈਵਲ ਦਾ ਕੰਮ ਨਹੀਂ।
ਆਪਾਂ ਤੁਹਾਡੀ
ਬੱਬੂ ਜੀ ਨੇ ਇੱਕ ਵਾਅਦਾ ਕੀਤਾ, ਬੱਬੂ ਜੀ ਨੇ ਵਾਅਦਾ ਕੀਤਾ, ਤੁਹਾਡੀ ਗੱਲ ਰੱਖੋ।
ਤੁਹਾਡੀ ਗੱਲ ਮੈਂ
ਉਦੋਂ ਇੱਟ ਦਾ ਰੇਟ ਸੀ 65 ਰੁਪਏ, ਸਮਝੋ ਗੱਲ ਕਿ ਨਹੀਂ? 10 ਰੁਪਏ ਵਾਪਸ ਹੋ ਜਾਂਦੇ ਸੀ, 10 ਰੁਪਏ ਹੀ ਦੂਜੀ ਸੀ ਸੀਮੈਂਟ, ਸਮਝਦੇ ਹੋ? ਸੋਨਾ 250 ਰੁਪਏ। ਉਹਦਾ ਕੁਆਲੀਫਿਕੇਸ਼ਨ ਕਰ ਲਓ ਵੀ ਅੱਜ ਸਾਨੂੰ ਬਚਿਆ ਕੀ ਆ। ਇਹ ਅਸੀਂ ਦੁਖੀ ਆ। ਉਹ ਠਾਲੇ ਦੀ ਲੜਾਈ ਸਰਕਾਰਾਂ ਕੋ ਰੋਣਾ ਹੁੰਦਾ ਯਾਰ।
ਬਹੁਤ ਵਧੀਆ ਮਾਹੌਲ ਹੈ ਜੀ, ਠੀਕ ਹੈ। ਕਿਸਾਨ ਪਰਿਵਾਰਾਂ ਨਾਲ ਬਹਿਣਾ ਜੀ, ਵੀਰਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਪਹਿਲੇ ਵੀ ਹੈ, ਅੱਜ ਵੀ ਵਧੀਆ ਗੱਲਬਾਤ ਹੋਈ ਹੈ। ਕੋਈ ਗੱਲ ਨਹੀਂ, ਅਸੀਂ ਇਹ ਆਪਣੇ ਪਰਿਵਾਰ ਚੋਂ ਨੇ, ਇਹਨਾਂ ਦਾ ਅਸੀਂ ਸਾਥ ਦੇ ਕਰਨੇ ਆ, ਇਹਨਾਂ ਦੀ ਗੱਲ ਵੀ ਰੱਖਾਂਗੇ, ਜਿਹੜੀ ਕੋਈ ਇਹਨਾਂ ਦੀ ਮੁਸ਼ਕਲ ਹੈ ਉਹ ਵੀ ਗੱਲ ਰੱਖਾਂਗੇ।
ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ?
ਓਵਰਆਲ ਸਥਿਤੀ ਬਹੁਤ ਵਧੀਆ ਜੀ। ਤੁਸੀਂ ਲੋਕਾਂ ਦੇ ਜਾਓ, ਲੋਕਾਂ ਦੇ ਮਨ 'ਚ ਹੋਏ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ, 100% ਬਣ ਰਹੇ।
ਜਿਸ ਤਰੀਕੇ ਨਾਲ ਦਿਨ ਪ੍ਰਤੀ ਦਿਨ ਚੋਣ ਪ੍ਰਚਾਰ ਵੀ ਵੱਧਦਾ ਪਿਆ, ਲੋਕਾਂ ਦਾ ਰੁਝਾਨ, ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ
ਲੋਕ ਇਹ ਚਾਹੇ ਕਰਦੇ ਕਿ ਪੰਜਾਬ ਦਾ ਭਲਾ ਹੋਵੇ, ਪੰਜਾਬ 'ਚ ਵੀ BJP ਸਰਕਾਰ ਆਏ।
ਧੰਨਵਾਦ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ।
ਕੀ ਹੋਇਆ ਕੀ ਅੱਜ?
ਅੱਜ ਵੇਖੋ ਜੀ, ਇੱਥੇ ਆਪਣੀ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਹੁਣੀ। ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ, ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤੇ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋਲ ਦਿੱਲੀ ਜਾਂਦਾ ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਦੀ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਜੇ ਉਹਨਾਂ ਨੇ ਕੀ ਸਵਾਲ ਕੀਤਾ?
ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ MSP ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ MSP ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰ ਦਿਓ। ਜਾਂ ਤੇ ਪੰਜੀਆਂ ਤੇ MSP ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ MSP ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਇਹ ਪ੍ਰਦਰਸ਼ਨ ਇਦਾਂ ਕਦੋਂ ਤੱਕ ਜਾਰੀ ਰਹਿਣਗੇ?
ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ।
ਅੱਜ ਕੀ ਕੀ ਹੋਇਆ?
ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਸੀ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ MP ਜਿਹੜੇ ਵਾਲੇ, ਉਹ ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾ ਦਿੱਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ 2 ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ MSP ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਣ ਡਈ ਜਿਹੜੀ ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।